ਅੱਜ ਦੀ ਵੀਡੀਓ ਉਹਨਾਂ ਗੁਰਸਿੱਖਾਂ ਲਈ ਜੋ ਖੁਦ ਸਿੱਖ ਹੋ ਕੇ ਸਿੱਖੀ ਨੂੰ ਬਦਨਾਮ ਕਰਨ ਵਾਲੀਆਂ ਵੀਡੀਓ ਅਕਸਰ ਆਪਣੇ ਚੰਦ ਕੁ ਵਿਊਆਂ ਦੇ ਲਈ ਪਾਉਂਦੇ ਰਹਿੰਦੇ ਨੇ। ਇਹ ਸਾਖੀ ਉਹ ਜ਼ਰੂਰ ਸੁਣਨ ਕਿ ਪੁਰਾਤਨ ਸਿੱਖ ਕਿਸ ਤਰ੍ਹਾਂ ਦੇ ਸੀ, ਆਪਣਾ ਘਰ-ਬਾਰ ਲੁਟਾ ਕੇ ਵੀ ਸਿੱਖੀ ਨੂੰ ਬਦਨਾਮ ਨਹੀਂ ਸੀ ਹੋਣ ਦਿੰਦੇ। ਆਓ ਵੀਡੀਓ ਵਿੱਚ ਸੁਣਦੇ ਹਾਂ ਉਹ ਸਿੱਖ ਦੀ ਕਹਾਣੀ ਜਿਸ ਦੇ ਘਰ ਇੱਕ ਚੋਰ ਆਇਆ, ਪਰ ਉਸ ਨੂੰ ਗੁਰਬਾਣੀ ਚੇਤੇ ਸੀ ਅਤੇ ਉਹ ਇੱਕ ਸਿੱਖ ਬਣ ਕੇ ਆਇਆ ਸੀ। ਤਾਂ ਕਰਕੇ ਉਸ ਸਿੱਖ ਨੇ ਆਪਣੇ ਘਰ ਚੋਰੀ ਕਰਵਾ ਲਈ, ਪਰ ਸਿੱਖੀ ਨੂੰ ਬਦਨਾਮ ਨਹੀਂ ਹੋਣ ਦਿੱਤਾ। ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇੱਕ ਪਿਆਰਾ ਭਗਤ ਹੋਇਆ ਹੈ ਭਾਈ ਮੂਲਾ। ਭਾਈ ਮੂਲਾ ਦੇ ਘਰ ਇੱਕ ਵਾਰ ਇੱਕ ਚੋਰ, ਇੱਕ ਠੱਗ ਗੁਰਸਿੱਖ ਬਣ ਕੇ ਆਉਂਦਾ ਹੈ। ਇਹੀ ਨਹੀਂ, ਉਹਦਾ ਭੇਸ ਹੀ ਗੁਰਸਿੱਖਾਂ ਵਾਲਾ ਨਹੀਂ, ਬਲਕਿ ਉਸ ਨੂੰ ਗੁਰਬਾਣੀ ਵੀ ਕੰਠ ਹੁੰਦੀ ਹੈ। ਜਦੋਂ ਭਾਈ ਮੂਲੇ ਦੇ ਘਰ ਆਉਂਦਾ ਹੈ, ਭਾਈ ਮੂਲਾ ਉਸ ਨੂੰ ਆਪਣਾ ਗੁਰਸਿੱਖ ਭਾਈ ਜਾਣ ਕੇ ਉਸ ਦੀ ਸੇਵਾ ਕਰਦਾ ਹੈ, ਉਸ ਨੂੰ ਆਪਣੇ ਘਰੇ ਰੱਖਦਾ ਹੈ। ਜਦ ਉਸ ਚੋਰ ਨੂੰ, ਉਸ ਠੱਗ ਨੂੰ ਭਾਈ ਮੂਲੇ ਦੇ ਘਰੇ ਰਹਿੰਦੇ ਕਈ ਦਿਨ ਬੀਤ ਜਾਂਦੇ ਹਨ ਅਤੇ ਉਹ ਠੱਗ ਭਾਈ ਮੂਲੇ ਦੇ ਪਰਿਵਾਰ ਨਾਲ ਘੁਲ ਮਿਲ ਜਾਂਦਾ ਹੈ। ਇੱਕ ਦਿਨ ਭਾਈ ਮੂਲੇ ਦੀ ਧਰਮ ਪਤਨੀ ਕਿਤੋਂ ਬਾਹਰੋਂ ਆਉਂਦੀ ਹੈ ਅਤੇ ਜੋ ਉਸਨੇ ਗਹਿਣੇ ਪਾਏ ਹੁੰਦੇ ਹਨ, ਉਹ ਗਹਿਣੇ ਉਤਾਰ ਕੇ ਇੱਕ ਪੜਛੱਤੀ ਤੇ ਰੱਖ ਦਿੰਦੀ ਹੈ। ਇਹ ਸਭ ਕੁਝ ਉਹ ਠੱਗ ਜੋ ਗੁਰਸਿੱਖ ਦੇ ਭੇਸ ਵਿੱਚ ਸੀ, ਉਹ ਦੇਖ ਰਿਹਾ ਹੁੰਦਾ ਹੈ, ਕਿਉਂਕਿ ਉਹ ਉਸ ਘਰ ਵਿੱਚ ਚੋਰੀ ਕਰਨ ਹੀ ਆਇਆ ਸੀ। ਜਦੋਂ ਅੱਧੀ ਰਾਤ ਹੋਈ ਤਾਂ ਉਹ ਠੱਗ ਉੱਠਿਆ ਅਤੇ ਉਸਨੇ ਪੜਛੱਤੀ ਉੱਪਰੋਂ ਗਹਿਣਿਆਂ ਵਾਲਾ ਡੱਬਾ ਚੁੱਕ ਲਿਆ ਅਤੇ ਬਾਹਰ ਭੱਜਣ ਲੱਗਾ, ਪਰ ਗੇਟ ਦਾ ਖੜਾਕ ਹੋਣ ਕਰਕੇ ਭਾਈ ਮੂਲੇ ਦੀ ਅੱਖ ਖੁੱਲ੍ਹ ਗਈ। ਤਦ ਉਸ ਚੋਰ ਨੇ ਉਸ ਗਹਿਣਿਆਂ ਵਾਲੇ ਡੱਬੇ ਨੂੰ ਕੰਧ ਉੱਪਰ ਰੱਖ ਦਿੱਤਾ ਬਾਹਰ ਹੀ ਅਤੇ ਭਾਈ ਮੂਲੇ ਨੂੰ ਕਹਿਣ ਲੱਗਾ, ਮੈਂ ਰਮਨੇ ਜਾਣਾ ਹੈ। ਰਮਨੇ ਤੋਂ ਭਾਵ ਕਿ ਜੰਗਲ ਪਾਣੀ ਜਾਣਾ ਹੈ। ਤਦ ਭਾਈ ਮੂਲੇ ਨੇ ਫਿਰ ਪਿਆਰ ਦਿਖਾਇਆ ਅਤੇ ਕਿਹਾ, ਗੁਰਭਗਤੋ, ਤੁਸੀਂ ਇੱਥੇ ਹੀ ਕਰ ਲਵੋ, ਮੈਂ ਆਪੇ ਹੀ ਬਾਹਰ ਸੁੱਟ ਦੇਵਾਂਗਾ। ਭਾਵ ਕਿ ਤੁਸੀਂ ਵਿਹੜੇ ਵਿੱਚ ਹੀ ਜੰਗਲ ਪਾਣੀ ਜਾ ਸਕਦੇ ਹੋ, ਮੈਂ ਆਪ ਹੀ ਬਾਹਰ ਸੁੱਟ ਦੇਵਾਂਗਾ, ਤੁਹਾਨੂੰ ਜਾਣ ਦੀ ਲੋੜ ਨਹੀਂ। ਪਰ ਉਹ ਚੋਰ ਠੱਗ ਜੋ ਗੁਰਸਿੱਖ ਦੇ ਰੂਪ ਵਿੱਚ ਸੀ, ਉਸਨੇ ਵਾਰ-ਵਾਰ ਕਿਹਾ ਕਿ ਮੈਂ ਬਾਹਰ ਹੀ ਜਾਣਾ ਹੈ। ਤਦ ਭਾਈ ਮੂਲੇ ਨੇ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਜਦੋਂ ਚੋਰ ਭੱਜਣ ਲੱਗਾ ਤਦ ਉਸਦੇ ਹੱਥੋਂ ਡੱਬਾ ਛੁੱਟ ਗਿਆ। ਤਦ ਭਾਈ ਮੂਲੇ ਨੇ ਕਿਹਾ, ਭਾਈ ਸਾਹਿਬ, ਤੁਹਾਡਾ ਡੱਬਾ ਹੇਠਾਂ ਗਿਰ ਗਿਆ ਹੈ। ਅਤੇ ਭਾਈ ਮੂਲੇ ਨੇ ਉਹ ਗਹਿਣਿਆਂ ਵਾਲਾ ਡੱਬਾ ਖੁਦ ਉਸ ਨੂੰ ਆਪਣੇ ਹੱਥਾਂ ਨਾਲ ਫੜਾ ਦਿੱਤਾ ਅਤੇ ਕਿਹਾ, ਇਹ ਤੁਹਾਡੀ ਅਮਾਨਤ ਹੈ, ਇਹ ਤੁਸੀਂ ਲੈ ਕੇ ਜਾ ਸਕਦੇ ਹੋ। ਜਦ ਸਵੇਰ ਹੋਈ ਅਤੇ ਮੂਲੇ ਦੀ ਘਰਵਾਲੀ ਨੇ ਦੇਖਿਆ ਕਿ ਉਸਦੇ ਗਹਿਣਿਆਂ ਵਾਲਾ ਡੱਬਾ ਚੋਰੀ ਹੋ ਚੁੱਕਾ ਹੈ, ਤਦ ਉਸਨੇ ਭਾਈ ਮੂਲੇ ਨੂੰ ਕਿਹਾ ਕਿ ਰਾਤ ਆਪਣੇ ਘਰ ਕੋਈ ਚੋਰ ਆਇਆ ਸੀ ਅਤੇ ਇਹ ਵੀ ਕਿਹਾ ਕਿ ਜੋ ਗੁਰਸਿੱਖ ਆਪਣੇ ਘਰ ਕਈ ਦਿਨਾਂ ਤੋਂ ਰਹਿ ਰਿਹਾ ਸੀ, ਉਹ ਵੀ ਦਿਖ ਨਹੀਂ ਰਿਹਾ। ਤਦ ਭਾਈ ਮੂਲੇ ਨੇ ਕਿਹਾ ਕਿ ਗੁਰਸਿੱਖ ਭਾਈ, ਚੋਰੀ ਦੇ ਇਲਜ਼ਾਮ ਤੋਂ ਡਰਦਾ ਹੀ ਚਲਾ ਗਿਆ ਹੋਵੇਗਾ। ਆਪਣੇ ਘਰ ਬੇਸ਼ੱਕ ਚੋਰੀ ਹੋਈ ਹੈ। ਤੇ ਭਾਈ ਮੂਲੇ ਨੂੰ ਸਭ ਪਤਾ ਸੀ ਕਿ ਜੋ ਗੁਰਸਿੱਖ ਦੇ ਰੂਪ ਵਿੱਚ ਆਇਆ ਸੀ ਉਹ ਚੋਰ ਸੀ, ਉਹ ਠੱਗ ਸੀ, ਪਰੰਤੂ ਗੁਰਸਿੱਖ ਦੀ ਬਦਨਾਮੀ ਨਾ ਹੋਵੇ, ਗੁਰਸਿੱਖੀ ਭੇਸ ਦੀ ਬਦਨਾਮੀ ਨਾ ਹੋਵੇ, ਇਸ ਲਈ ਭਾਈ ਮੂਲੇ ਨੇ ਸਾਰੀ ਗੱਲ ਆਪਣੇ ਵਿੱਚ ਹੀ ਦਬਾ ਦਿੱਤੀ। ਤੇ ਜਿੱਥੇ ਅੱਜ ਕੱਲ੍ਹ ਦੇ ਪ੍ਰਚਾਰਕ ਹਨ ਜਿਹੜੇ ਇੱਕ ਦੂਜੇ ਨੂੰ ਨਿੰਦਦੇ ਹਨ ਕੁਝ ਕੁ ਵਿਊਆਂ ਦੇ ਲਈ ਕਿ ਸਾਡੀ ਸੰਗਤ ਵੱਧ ਜਾਵੇ, ਸਾਡੀ ਸੰਗਤ ਵੱਧ ਜਾਵੇ। ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ ਕਿਸ ਤਰ੍ਹਾਂ ਇੱਕ ਦੂਜੇ ਸੰਪਰਦਾਵਾਂ ਉੱਤੇ ਚਿੱਕੜ ਉਛਾਲਦੇ ਹਨ। ਪਰ ਇੱਕ ਭਾਈ ਮੂਲਾ ਸੀ ਜਿਸ ਦੇ ਘਰ ਚੋਰੀ ਹੋ ਗਈ, ਫਿਰ ਵੀ ਉਹਨਾਂ ਨੇ ਰੌਲਾ ਨਹੀਂ ਪਾਇਆ। ਫਿਰ ਇੱਕ ਦਿਨ ਦੋਵੇਂ ਪਤੀ ਪਤਨੀ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਜਾਂਦੇ ਹਨ। ਜਦੋਂ ਭਾਈ ਮੂਲਾ ਗੁਰੂ ਸਾਹਿਬ ਨੂੰ ਮੱਥਾ ਟੇਕਦਾ ਹੈ ਤਾਂ ਗੁਰੂ ਸਾਹਿਬ ਮੰਜੀ ਉੱਪਰੋਂ ਉੱਠ ਕੇ ਉਸ ਨੂੰ ਆਸ਼ੀਰਵਾਦ ਦਿੰਦੇ ਹਨ ਅਤੇ ਕਹਿੰਦੇ ਹਨ, ਗੁਰਸਿੱਖਾ, ਤੇਰੀ ਕਮਾਈ ਤੋਂ ਅਸੀਂ ਪ੍ਰਸੰਨ ਹੋਏ ਹਾਂ, ਤੂੰ ਸਾਡੇ ਨਾਮ ਦੀ ਲਾਜ ਰੱਖੀ ਹੈ, ਅਸੀਂ ਤੇਰੇ ਦੋਵੇਂ ਜਹਾਨਾਂ ਵਿੱਚ ਲਾਜ ਰੱਖਾਂਗੇ। ਤਦ ਭਾਈ ਮੂਲੇ ਦੀ ਪਤਨੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿੰਦੀ ਹੈ, ਗੁਰੂ ਜੀ ਕੀ ਹੋਇਆ, ਮੈਨੂੰ ਤਾਂ ਕੁਝ ਨਹੀਂ ਪਤਾ। ਤਦ ਗੁਰੂ ਨਾਨਕ ਦੇਵ ਮਹਾਰਾਜ ਫਰਮਾਉਂਦੇ ਹਨ ਕਿ ਜੋ ਤੁਹਾਡੇ ਘਰ ਗੁਰਸਿੱਖ ਰਹਿਣ ਆਇਆ ਸੀ ਉਹ ਚੋਰ ਸੀ, ਉਹ ਠੱਗ ਸੀ, ਉਹਦਾ ਸਿਰਫ ਭੇਖ ਗੁਰਸਿੱਖਾਂ ਵਾਲਾ ਸੀ ਅਤੇ ਉਸ ਨੂੰ ਗੁਰਬਾਣੀ ਯਾਦ ਸੀ। ਪਰੰਤੂ ਭਾਈ ਮੂਲੇ ਨੂੰ ਪਤਾ ਸੀ ਕਿ ਉਸ ਦੇ ਘਰ ਚੋਰੀ ਉਸ ਗੁਰਸਿੱਖਾਂ ਵਾਲੇ ਭੇਸ 'ਚ ਜੋ ਠੱਗ ਹੈ ਉਸ ਨੇ ਕੀਤੀ ਹੈ, ਪਰੰਤੂ ਗੁਰਸਿੱਖੀ ਨੂੰ ਲਾਜ ਨਾ ਲੱਗੇ, ਇਸ ਲਈ ਭਾਈ ਮੂਲੇ ਨੇ ਕੋਈ ਰੌਲਾ ਨਹੀਂ ਪਾਇਆ, ਕਿਸੇ ਨੂੰ ਕੋਈ ਗੱਲ ਨਹੀਂ ਦੱਸੀ। ਇੱਥੋਂ ਤੱਕ ਕਿ ਆਪਣੀ ਧਰਮ ਪਤਨੀ ਨੂੰ ਵੀ ਇਹ ਗੱਲ ਨਹੀਂ ਦੱਸਣ ਦਿੱਤੀ, ਜਿਸ ਕਰਕੇ ਭਾਈ ਮੂਲੇ ਉੱਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਿਰਪਾ ਹੋਈ ਹੈ। ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਵੀ ਕਿਹਾ ਕਿ ਮੈਂ ਦੋਨਾਂ ਜਹਾਨਾਂ ਵਿੱਚ ਤੇਰੇ ਉੱਪਰ ਸਹਾਈ ਹੋਵਾਂਗਾ। ਇਸ ਤਰ੍ਹਾਂ ਭਾਈ ਮੂਲੇ ਦੀ ਪਤਨੀ ਨੂੰ ਵੀ ਪਤਾ ਲੱਗਾ ਕਿ ਜੋ ਉਸ ਰਾਤ ਚੋਰੀ ਹੋਈ ਸੀ ਉਹ ਚੋਰੀ ਕਿਸੇ ਚੋਰ ਜਾਂ ਠੱਗ ਨੇ ਨਹੀਂ ਕੀਤੀ, ਬਲਕਿ ਜੋ ਉਹਨਾਂ ਦੇ ਘਰ ਰਹਿ ਰਿਹਾ ਸੀ ਉਸ ਨੇ ਹੀ ਕੀਤੀ ਸੀ। ਇਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਕਿਰਪਾ ਲੈ ਕੇ ਦੋਵੇਂ ਪਤੀ ਪਤਨੀ ਆਪਣੇ ਘਰ ਨੂੰ ਵਾਪਸ ਆ ਗਏ। ਸਾਨੂੰ ਇਸ ਵੀਡੀਓ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਆਪਣੇ ਫਾਇਦੇ ਦੇ ਲਈ, ਆਪਣੇ ਹਿੱਤ ਦੇ ਲਈ ਗੁਰਸਿੱਖੀ ਜੋ ਭੇਸ ਹੈ, ਭੇਖ ਹੈ, ਉਸ ਨੂੰ ਬਦਨਾਮ ਨਾ ਕਰੀਏ। ਪਰੰਤੂ ਅੱਜ ਕੱਲ੍ਹ ਦੀਆਂ ਸੰਸਥਾਵਾਂ ਇੱਕ ਦੂਜੇ ਦੇ ਕੱਪੜੇ ਪਾਟਣ ਤੱਕ ਜਾਂਦੀਆਂ ਹਨ ਕਿ ਸਾਡੇ ਲੋਕ ਵੱਧ ਜੁੜਨ ਸਾਡੇ ਨਾਲ ਅਤੇ ਸਾਡੇ ਵਿਊ ਵੱਧ ਆਉਣ। ਪਰੰਤੂ ਜੋ ਪੁਰਾਤਨ ਗੁਰਸਿੱਖ ਸੀ ਉਹ ਤਾਂ ਚੋਰਾਂ ਨੂੰ ਵੀ ਚੋਰ ਨਹੀਂ ਸੀ ਕਹਿੰਦੇ, ਜੇਕਰ ਉਹ ਗੁਰਸਿੱਖੀ ਵਾਲੇ ਭੇਸ ਵਿੱਚ ਹੁੰਦੇ ਸਨ। ਆਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਜੋ ਇਹਨਾਂ ਲੋਕਾਂ ਨੂੰ ਅਕਲ ਆ ਸਕੇ ਇਸ ਸਾਖੀ ਤੋਂ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ।